ਮੈਂ ਭਾਜੀ ਜਨਾਬ ਮਲੀ ਜੈਨ ਸਾਹਿਬ ਅਰੇ ਇਧਰ ਆ ਜਾਓ ਬੰਦਸਾਨੀ ਕਰਤੋਂ ਇਧਰ ਹੈ ਕੁਝ ਸਾਡੀ ਮਾਨਯੋਗ ਗੁਰਪੰਤਰੀ ਸਾਹਿਬ ਨੂੰ ਜਿਹੜਾ ਕੈਂਪੇਨ ਚੱਲ ਰਿਹਾ ਹੈ ਮੈਂ ਕਿਹਾ ਮਨਜ਼ੂਰ ਕਰ ਜਿਹੜੇ ਜਿਹੜੇ ਪੁਆਇੰਟ ਪ੍ਰੋਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ ਉਹਨਾਂ ਨੂੰ ਮਿਊਨਿਸਪਲ ਅਥਾਰਟिटीज ਵੱਲੋਂ ਡੈਮੋਲੀਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ੀਅਲ ਡਰੱਗ ਸਮਗਲਰਸ ਨੇ ਉਹਦੇ ਚ ਪਹਿਲਾਂ ਵੀ ਜਿਹੜੀਆਂ ਇਹ 8 ਹੋ ਚੁੱਕੀਆਂ ਡੈਮੋਲਿਸ਼ਨ ਅਮਰ ਸਰ ਕੁਮਿਸ਼ਨਰ ਤੇ ਨਵੀਂ ਹੈਗੀ ਐ ਇਹ ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲਿਸ਼ਨ ਦੇ ਸਾਡੇ ਤੋਂ ਫੋਰਸ ਮੰਗੀ ਗਈ ਐ ਅਸੀਂ ਫੋਰਸ ਪ੍ਰੋਵਾਈਡ ਕੀਤੀ ਐ ਇਹ ਦੇਖਿਓ ਇਸ ਕੇ ਇਸ਼ੀ ਹੈਗਾ ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ ਡਰੱਗ ਸਪਲਾਈਅਰ ਕਹਿ ਸਕਦੇ ਹਾਂ ਇਹਦੇ ਖਿਲਾਫ 5 ਮੁਕਦਮੇ ਦਰਜ ਨੇ ਔਰ ਜੋ ਇਹ ਜਿਹੜੇ ਐ ਵਿਚ ਐਨ ਡੀ ਪੀ ਐਸ ਦੇ ਆਰਗੇਨਾਈਜ਼ ਕ੍ਰਾਈਮ ਦੇ ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ ਇਹਦੇ ਚ ਮੈਂ ਦੱਸਣਾ ਚਾਹਾਂਗਾ ਕਿ ਤਿੰਨ ਮੁਕੱਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ ਉੱਚ ਵੀ ਡਰਗ ਤੇ ਕੁਝ ਡਰਗ ਮਨੀ ਬਰਾਮਦ ਹੋਈ ਹੈ ਔਰ ਗੁਰੰਦਰ ਕਮਿਸ਼ਨੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ 1 ਦੇ ਵਿੱਚ ਵੀ ਅਰਜ਼ੀ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ ਬਾਰ ਜਿਹੜਾ ਮਲਜ਼ਮ ਟਾਈਮ ਦੇ ਵਿੱਚ ਉਹ ਉਦੀ ਅਸ਼ਮੂਲੀਅਤ ਹੁੰਦੀ ਹੈ ਉਹਦੇ ਖਿਲਾਫ ਵੀ ਨਵੀਂ ਪੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਨਾਲ ਇਹ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮ ਜਿਨ੍ਹਾਂ ਦੀ ਸ਼ਮੂਲੀਅਤ ਹੈ ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰ ਔਰ ਡਰੱਗਸ ਤੋਂ ਦੂਰ ਰਹੇ ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ ਹੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਸਰ ਇਹ ਕਾਫੀ ਲੰਮੇ ਸਮੇਂ ਤੋਂ ਇਹ سلسلہ ਚੱਲ ਰਿਹਾ ਹੈ ਕਿ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਫਿਲਹਾਲ ਜਿਹੜਾ ਨਾਲ ਨਾਲ ਹੋਰ ਵੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਗਰਾਵਟ ਕਿੰਨੀ ਕਾਇ ਹੈ ਇਸ ਚੀਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੋਰ ਲੋਕ ਜਿਹੜੇ ਨੇ ਹੋਮ ਕਿਤਨਾ ਕਿਤੇ ਜਿਹੜੇ ਨਸ਼ਾ ਤਸਕ ਨੇ ਉਹ ਬੈਕਪੁੱਟ ਹੋ ਗਏ ਨੇ ਇਸ ਚੀਜ਼ ਤੋਂ ਕਿੰਨੀ ਕ ਗਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰਦੇ ਹੈ ਸਰ ਦੇਖੋ ਅਸੀਂ ਦੋ ਪ੍ਰੌਂਗ ਸਟਰੈਟਜੀ ਤੇ ਕੰਮ ਕਰ ਰਹੀ ਹੈ ਕੰਮ ਹੈ ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ ਵੱਡੀਆਂ ਰਿਕਵਰੀਆਂ ਹੁੰਦੀਆਂ ਤੁਸੀਂ ਦੇਖਦੇ ਹੋ ਜਿਹੜੀਆਂ ਅਕ੍ਰੋਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ ਚ ਵੀ ਕੀਤੀਆਂ ਗਈਆਂ ਨੇ ਇਸ ਤੋਂ ਇਲਾਵਾ ਇਹਦਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਲਗਾਤਾਰ ਜਮਾ ਵੀ ਕਰਾਇਆ ਜਾ ਰਿਹਾ ਹੈ ਡਿਟੈਕਸ਼ਨ ਸੈਂਟਰ ਵੋਟ ਸੈਂਟਰ ਰਜਿਸਟਰ ਕਰਾਉਣ ਵਾਸਤੇ ਸੋ ਥੈਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਕਿ ਜਿੱਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਔਰ ਅਸੀਂ ਉਹਦੇ ਚ ਗਵਰਨਮੈਂਟ ਆਫ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਤਹਿਤ ਦਿਨ ਰਾਤ ਲੱਗੇ ਹੋਏ ਆਂ ਔਰ ਮੈਂ ਸਮਝਦਾ ਕਿ ਕਾਫੀ ਫਰਕ ਪਿਆ ਔਰ ਡਿਮਾਂਡ ਦੇ ਵਿੱਚ ਵੀ ਸਪਲਾਈ ਦੇ ਵਿੱਚ ਵੀ ਔਰ ਜਿਹੜੇ ਚਲੋ ਮਾੜੇ ਆਨਸਰ ਹੈ ਜਾਂ ਕ੍ਰਾਸ ਬਾਰਡਰ ਇੰਟਰਨੈਸ਼ਨਲ ਸਮੱਗਲਰਸ ਨੇ ਉਹ ਆਪਣੇ ਕੰਮ 'ਚ ਲੱਗੇ ਹੋਏ ਪਰ ਪੁਲਿਸ ਪੂਰੀ ਤਰ੍ਹਾਂ ਤਰਕ ਹੈ ਔਰ ਵੱਡੀਆਂ ਰਿਕਵਰੀਆਂ ਪਿੱਛੇ ਜੀ ਵੀ ਹੋਈਆਂ ਔਰ ਲਗਾਤਾਰ ਜਿਹੜਾ ਇਹਦੇ ਉੱਤੇ ਡਰਾਈਵ ਦੇ ਉੱਤੇ ਪੂਰਾ ਸਾਡਾ ਫੋਕਸ ਹੈ ਔਰ ਇਸ ਦੀ ਕਾਮਯਾਬੀ ਸਾਨੂੰ ਪਹਿਲਾਂ ਵੀ ਵਧੀਆ ਹੁਣ ਹੋਰ ਵੀ ਇੱਥੇ ਮਿਹਨਤ ਕੀਤੀ ਜਾਏਗੀ ਸਰ ਇਹ ਕਾਫੀ ਭੀੜ ਭੜ ਵਾਲਾ ਇਲਾਕਾ ਲੱਗਦਾ ਹੈ ਇਹਦਾ ਨੈਟਵਰਕ ਕਾਫੀ ਹੋਏਗਾ ਸਿਆਣਾ ਜਿਵੇਂ ਪੰਜ ਇਹ ਕਾਫੀ ਭੀੜਾ ਲੱਗ ਕਰਾ ਨੈਟਵਰਕ ਕਾਫੀ ਹੋਏਗਾ ਦਾ ਇਹਦੇ ਚ ਜਿਹੜੇ 4 ਕੇਸ ਐਨਡੀਪੀਐਸ ਦੇ ਪਹਿਲਾਂ ਹੀ ਹੈਗੇ ਇਹਦੇ ਤੇ ਅਕਸਾਈਜ਼ ਐਕਟ ਦਾ ਵੀ ਹੈ ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ ਲੋਕਲ ਵੱਲੋਂ ਵੀ ਸਰ ਦਿਨ ਇਹ ਜਿਹੜੀ ਕਾਰਵਾਈ ਕਰਦੇ ਹੋ ਉਹ ਤੋਂ ਲੋਕਾਂ ਤੋਂ ਫੀਡਬੈਕ ਨਾ ਵੀ ਲੈ ਲੈਂਦੇ ਫੀਡਬੈਕ ਬਾਅਦ ਚ ਵੀ ਲੈਂਦੇ ਪਹਿਲਾਂ ਵੀ ਤੁਹਾਨੂੰ ਨੋਕ ਰਿਪੋਰਟ ਦਿੰਦੇ ਉਹਨਾਂ ਦੇ ਬਾਅਦ ਰਿਲੀਫ ਦੀ ਰਿਪੋਰਟ ਦਿੰਦੇ ਇਹ ਚੈੱਕ ਕਰਦੇ ਰਹਿੰਦੇ ਹੋ ਮੈਂ ਬਿਲਕੁਲ ਕਰਦਾ ਰਹਿਣਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਹੈ ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਕਰਦੇ ਵਿੱਚ ਫੀਡਬੈਕ ਲੈਂਦੇ ਰਹਿੰਦੇ ਆ ਪਬਲਿਕ ਵੀ ਮਿਲਦੀ ਰਹਿੰਦੀ ਆ ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਔਰ ਲੋਕੀ ਇਹ ਸਮਝਦੇ ਆ ਕਿ ਜਿਹੜਾ ਚੀਜ਼ ਡਰਗ ਮਨੀਨਾ ਜਾਂ ਇਲ ਕਾਟਰ ਮਨੀਨਾ ਬਣਾਈ ਗਈ ਹੈ ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਸਤ ਸਰ ਹੁਣ ਇੱਕ ਸਾਫ ਜੰਮ ਕਰ ਰਹੇ ਸੀ ਇਹ ਚਾਹ ਜਾਂ ਫਿਰ ਬਾਹਰ ਹੈ ਜੀ ਇਹ ਦੇਖੋ ਹੁਣ ਤਾਂ ਬਾਹਰ ਹੈ ਜੀ 2018 ਪਹਿਲਾ ਮੁਕੱਦਮਾ ਦਰਜ ਹੋਇਆ ਹੈ ਐਕਸਾਈਜ਼ ਐਕਟ ਦਾ ਫਿਰ 23 ਦੇ ਵਿੱਚ ਦੋ ਮੁਕੱਦਮੇ ਦਰਜ ਹੋਏ 23 ਦੇ ਵਿੱਚ ਫਿਰ ਇੱਕ ਮੁਕੱਦਮਾ ਦਰਜ ਹੋਇਆ ਐਨਡੀਪੀਐਸ ਦਾ 25 ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ 25 ਜੀ ਅਡਵੀਜ਼ ਨੰਬਰ 1 ਜਲੰਧਰ ਦੇ ਵਿੱਚ ਵੀ ਅਰਦਾਸ ਲਗਾਇਆ ਜਾਏਗਾ ਇਹ ਕੰਮ ਕਰਦਾ ਹੈ ਜਾਂ ਫਿਰ ਨਹੀਂ ਕਰਦਾ ਪਿਆ ਉਹ ਸਾਰਾ ਦੇਖੋ ਉਹ ਤਾਂ অনਗੋਇੰਗ ਪ੍ਰੋਸੈਸ ਹੈ ਇਨਵੈਸਟੀਗੇਸ਼ਨ ਵੀ ਸਰਵੇਲੈਂਸ ਵੀ ਉਹ ਸਾਰਾ ਅਸੀਂ ਚੱਲ ਰਿਹਾ ਜਿਹੜੇ ਬੇਲਡ ਆਊਟ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਹੈ ਰੀਅਰੈਸਟ ਕਰ ਰਹੇ ਹਾਂ ਬੇਲ ਕੈਨਸਲੇਸ਼ਨ ਦੀ ਐਪਲੀਕੇਸ਼ਨ ਮੂਵ ਕੀਤੀ ਹੈ ਕੋਰਟ 'ਚ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲਡ ਆਊਟ ਉਹਨਾਂ ਦੀ ਮਦਦ ਵੀ ਕੀਤੀ ਸਰ ਜੀ